ਤਸਵੀਰਾਂ ਪਿੰਡ ਚਹੇੜੂ ਦੀਆਂ ਹਨ, ਜਿੱਥੇ ਹੋਇਆ ਵਿਕਾਸ ਕਾਰਜਾਂ ਦਾ ਸ਼ਾਨਦਾਰ ਆਗਾਜ਼। ਦੱਸ ਦਈਏ ਕਿ ਫਗਵਾੜਾ ਲਾਗਲੇ ਪਿੰਡ ਚਹੇੜੂ ਵਿਖੇ ਸਰਪੰਚ ਸਰਵਣ ਸਿੰਘ ਦਿਓ ਵੱਲੋਂ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਵਿਕਾਸ ਕਾਰਜਾਂ ਦਾ ਸ਼ਾਨਦਾਰ ਆਗਾਜ਼ ਹੋ ਚੁੱਕਾ ਹੈ। ਤਸਵੀਰਾਂ ਚਹੇੜੂ ਪਿੰਡ ਦੇ ਮੁੱਖ ਮਾਰਗ ਵਾਲੀ ਸੜਕ ਦੀਆਂ ਹਨ, ਜਿੱਥੇ ਕਿ ਸਰਪੰਚ ਸਾਹਿਬ ਵੱਲੋਂ ਵੋਟਾਂ ਵੇਲੇ ਕੀਤੇ ਵਾਅਦਿਆਂ ਮੁਤਾਬਿਕ ਸੜਕ ਤੇ ਇੰਟਰਲੌਕ ਦਾ ਕੰਮ ਤੇ ਪਾਣੀ ਦੀ ਨਿਕਾਸੀ ਲਈ ਪਾਈਪਲਾਈਨ ਦਾ ਕੰਮ ਸ਼ੁਰੂ ਕਰਵਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਸਰਪੰਚ ਚਹੇੜੂ ਸਰਵਣ ਸਿੰਘ ਦਿਓ ਨੇ ਕਿਹਾ ਕਿ ਕੁਝ ਹੀ ਦਿਨਾਂ ਬਾਅਦ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਗੁਰਪੁਰਬ ਹੈ। ਸੋ ਸੰਗਤਾਂ ਦੀ ਸ਼ਰਧਾ ਨੂੰ ਦੇਖਦੇ ਹੋਏ ਗੁਰੂ ਮਹਾਰਾਜ ਜੀ ਦੇ ਇਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਮੁੱਖ ਮਾਰਗ ਵਾਲੀ ਸੜਕ ਦਾ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕਰਵਾਇਆ ਗਿਆ, ਤਾਂ ਜੋ ਸ਼ਰਧਾਲੂਆਂ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ। ਉਹਨਾਂ ਇਸ ਮੌਕੇ ਵੀ ਕਿਹਾ ਕਿ ਸਾਨੂੰ ਅਜਿਹੇ ਮਹਾਨ ਗੁਰਪੁਰਬ ਸ਼ਰਧਾ ਸਤਿਕਾਰ ਸਹਿਤ ਮਨਾਉਣੇ ਚਾਹੀਦੇ ਹਨ ਅਤੇ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਣੇ ਚਾਹੀਦੇ ਹਨ। ਸਰਪੰਚ ਚਹੇੜੂ ਨੇ ਇਸ ਮੌਕੇ ਹੋਰ ਕਿਹਾ ਕਿ ਮੈਂ ਵੋਟਾਂ ਵੇਲੇ ਜੋ ਵਾਅਦੇ ਕੀਤੇ ਸਨ, ਉਹਨਾਂ ਨੂੰ ਇਸੇ ਹੀ ਤਰ੍ਹਾਂ ਪਹਿਲ ਦੇ ਆਧਾਰ ਤੇ ਨਿਭਾਵਾਂਗਾ। ਇਸ ਮੌਕੇ ਸਮੂਹ ਗ੍ਰਾਮ ਪੰਚਾਇਤ ਮੈਂਬਰ ਅਤੇ ਪਿੰਡ ਚਹੇੜੂ ਵਾਸੀ ਮੌਜੂਦ ਰਹੇ। AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਪਿੰਡ ਵਿਖੇ ਵਿਕਾਸ ਕਾਰਜਾਂ ਦੀ ਆਰੰਭਤਾ ਹੋ ਚੁੱਕੀ ਹੈ, ਕਿਸ ਤਰ੍ਹਾਂ ਦੇ ਵਿਕਾਸ ਕਾਰਜ ਆਰੰਭੇ ਗਏ ਆ ਪਿੰਡ ਚਹੇੜੂ ਵਿਖੇ?
ਸਭ ਤੋਂ ਪਹਿਲਾਂ ਜੀ ਇੱਥੇ ਪਾਈਪ ਪਾ ਕੇ ਸੜਕ ਤੇ ਇਹ ਬਣਾ ਰਹੇ ਹਾਂ, ਕਿਉਂਕਿ ਇਹ ਮਹਾਰਾਜ ਗੁਰੂ ਰਵਿਦਾਸ ਜੀ ਦਾ ਆ ਰਿਹਾ ਗੁਰਪੁਰਬ, ਤੇ ਉਦੋਂ ਪਹਿਲਾਂ ਪਹਿਲਾਂ ਇਹ ਕੰਪਲੀਟ ਕਰਨੀ ਅਸੀਂ।
ਜੀ। ਜੀ।
2-3 ਦਿਨ ਦੇ ਵਿੱਚ ਇਹ ਕੰਪਲੀਟ ਹੋ ਜਾਏਗੀ।
ਜੀ, ਕਾਫੀ ਜੀ।
ਇਹਦੇ ਤੇ ਬਲੋਕ ਲਾ ਰਹੇ ਹਾਂ ਅਸੀਂ। ਤੇ ਜਿਹੜੀ ਦੂਸਰੀ ਬਣਾਉਂਦੇ ਹੁੰਦੇ ਲੁੱਕ ਵਾਲੀ ਸੜਕ, ਉਹ ਬਣਾਉਣੀ ਨਹੀਂ ਅਸੀਂ। ਇਹ ਸਟਰੋਂਗ ਜਿਹੜੇ ਵੱਡੇ ਲੱਗਦੇ ਉਹ ਲਾਉਣ, ਇੰਟਰਲੋਕ ਲਾ ਰਹੇ ਹਾਂ।
ਜੀ, ਸੋ ਤੁਸੀਂ ਹੁਣੀ ਦੱਸਿਆ ਕਿ ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ, ਕਾਫੀ ਮਹਾਨ ਦਿਨ ਮੰਨਿਆ ਜਾਂਦਾ ਪੂਰੀ ਦੁਨੀਆ ਭਰ ਵਿੱਚ, ਕਾਫੀ ਸ਼ਰਧਾ ਨਾਲ ਇਹ ਦਿਹਾੜਾ ਮਨਾਇਆ ਜਾਂਦਾ ਹੈਗਾ।
ਬਿਲਕੁਲ ਜੀ।
ਸੋ ਕਿੰਨਾ ਕੁ ਸਮਾਂ ਲੱਗੇਗਾ ਇਸ ਪ੍ਰੋਜੈਕਟ ਨੂੰ? ਔਰ ਸਾਨੂੰ ਇਹ ਦੱਸੋ ਕਿ ਇਹ ਜਿਹੜੀ ਤੁਸੀਂ ਕਾਰਜ ਆਰੰਭੇ ਹੈਗੇ, ਇਹ ਉਹੀ ਗ੍ਰਾਂਟ ਹੈਗੀ ਜਿਹੜੀ ਤੁਸੀਂ ਮਾਰਕੀਟ ਕਮੇਟੀ ਗਏ ਸੀਗੇ, PWD ਤੋਂ ਡਿਮਾਂਡ ਕੀਤੀ ਸੀ?
ਇਹ 3 ਕੁ ਦਿਨ ਤੱਕ ਪ੍ਰੋਗਰਾਮ ਹੈ ਜੀ ਸਾਰਾ, 3 ਕੁ ਦਿਨ ਚ ਕੰਮ ਕੰਪਲੀਟ ਹੋ ਜਾਏਗਾ। ਤੇ ਜਿਹੜੀ ਤੁਸੀਂ ਗ੍ਰਾਂਟ ਦੀ ਗੱਲ ਕਰਦੇ ਨਾ, ਇਹ ਉਹ ਨਹੀਂ ਹੈਗੀ।
ਜੀ।
ਅਸੀਂ ਗਏ ਜ਼ਰੂਰ ਸੀ, ਸਾਰੀ ਪੰਚਾਇਤ ਅਸੀਂ ਗਏ ਸੀਗੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਕੋਲ। ਉਹਨੇ ਸਾਡੇ ਸਾਹਮਣੇ ਫੋਨ ਵੀ ਕੀਤੇ ਸੀ PWD department ਨੂੰ, ਤੇ ਉਹ ਕਹਿੰਦੇ ਸੀ ਬਣਾ ਦਿਆਂਗੇ। ਲੇਕਿਨ ਬਾਅਦ 'ਚ ਮੈਂ ਆਪਣੇ ਸੋਰਸ ਤੋਂ ਪਤਾ ਕੀਤਾ ਕਿ ਉਹਨਾਂ ਕੋਲ ਤਾਂ ਫੰਡ ਅਗਲੇ ਮਾਰਚ ਆ, ਆਹ ਮਾਰਚ ਨਹੀਂ, ਅਗਲੀ ਮਾਰਚ ਤੱਕ ਆਉਣੇ ਆ।
ਜੀ।
ਫਿਰ ਮੈਂ ਇਹਨਾਂ ਦਾ ਨਹੀਂ ਵੇਟ ਕਰ ਸਕਦੇ, ਫਿਰ ਅਸੀਂ ਸਾਰੀ ਪੰਚਾਇਤ ਨੇ ਸਲਾਹ ਕਰਕੇ ਅਸੀਂ ਇਹ ਪੰਚਾਇਤ ਵੱਲੋਂ ਬਣਾ ਰਹੇ ਹਾਂ।
ਸਰ, ਇਹ ਜਿਹੜਾ ਬਣ ਰਿਹਾ ਹੈਗਾ, ਇਹ ਕਾਰਜ ਹੋ ਰਿਹਾ ਹੈਗਾ, ਇੱਕ ਤਾਂ ਗੁਰੂ ਜੀ ਦੇ ਮਹਾਨ ਦਿਨ ਆ ਰਿਹਾ ਹੈਗਾ, ਦੂਸਰਾ ਪਿੰਡ ਵਾਸੀਆਂ ਦੀ ਸੁੱਖ ਸਹੂਲਤ ਵਾਸਤੇ ਬਹੁਤ ਵਧੀਆ ਉਪਰਾਲਾ ਹੈਗਾ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸ਼ੁਰੂ ਹੋਏ ਨੂੰ?
ਇਹ ਸ਼ੁਰੂ ਤਾਂ ਕੱਲ੍ਹ ਹੀ ਹੋਈ ਹੈ।
ਜੀ।
ਮਤਲਬ ਕੱਲ੍ਹ ਪੈਪ ਵਗੈਰਾ ਪਾਏ ਪਹਿਲਾਂ ਇੱਥੇ ਸੀਗੇ ਤਿੰਨ ਕੁ ਪੈਣੇ।
ਜੀ।
ਤੇ ਉਸ ਤੋਂ ਬਾਅਦ ਫਿਰ ਅੱਜ ਹੋ ਗਿਆ ਸ਼ੁਰੂ। 3 ਕੁ ਦਿਨ ਲੱਗ ਜਾਣਗੇ, ਇਹ ਕੰਪਲੀਟ ਹੋ ਜਾਏਗੀ, 6 ਤਰੀਕ ਤੱਕ ਹੋ ਜਾਏਗੀ ਕੰਪਲੀਟ।
ਸੋ ਇਸ ਮੌਕੇ ਪਿੰਡ ਦੇ ਸਾਥੀ ਤਸਵੀਰਾਂ 'ਚ ਦੇਖ ਸਕਦੇ ਹੋ, ਪਿੰਡ ਦੇ ਮੋਹਤਬਰ ਨਾਲ ਨਾਲ ਜਿਹੜੇ ਹੈਗੇ ਨੇ, ਨਾਲ ਸਰਪੰਚ ਸਾਹਿਬ ਨਾਲ ਮੌਜੂਦ ਹੈਗੇ ਆ। ਸਰਪੰਚ ਸਾਹਿਬ, ਇਹ ਦੱਸੋ ਕਿ ਹੋਰ ਇਸ ਤੋਂ ਇਲਾਵਾ ਅਗਲੇ ਕਾਰਜ ਜਿਹੜੇ ਹੈਗੇ ਆ, ਵਿਕਾਸ ਕਾਰਜ ਕਿਸ ਤਰ੍ਹਾਂ ਦੇ ਹੋਣਗੇ?
ਇਸ ਤੋਂ ਬਾਅਦ ਆ ਪਾਰਕ, ਦੋ ਪਾਰਕਾਂ ਬਣਨਗੀਆਂ ਇੱਥੇ।
ਜੀ।
ਠੀਕ ਹੈ ਜੀ। ਇੱਕ ਫਿਰ ਇੱਕ ਕੂੜੇ ਵਾਲੀ ਜਗ੍ਹਾ ਅਸੀਂ ਇੱਧਰੋਂ ਸਾਡੀ ਪੰਚਾਇਤ ਦੀ ਉੱਧਰ ਹੈਗੀ ਆ 2-2.5 ਕਿੱਲੇ ਜ਼ਮੀਨ, ਸਾਨੂੰ ਹਾਈ ਕੋਰਟ 'ਚੋਂ ਆਰਡਰ ਹੋ ਗਏ ਆ।
ਜੀ।
ਉੱਥੇ ਬਣਾਵਾਂਗੇ।
ਤੇ ਇਸੇ ਤਰ੍ਹਾਂ ਹੀ ਜਿੱਦਾਂ ਜਿੱਦਾਂ ਡਿਮਾਂਡਸ ਆਈ ਜਾਣਗੀਆਂ, ਅਸੀਂ ਕਰੀ ਜਾਵਾਂਗੇ।
ਜੀ।
ਤੇ ਹਾਲੇ ਤਿੰਨ ਚਾਰ ਕੰਮ ਇਹ ਹੋਣੇ ਆ। ਹੋਰ ਇੱਕ ਪਿੰਡ ਦੇ ਵਿੱਚ ਮੇਨ ਸਾਡੇ ਸੀ ਇੱਕ ਦਾਣਿਆਂ ਦੀ ਬਹੁਤ ਪ੍ਰੋਬਲਮ ਆ ਬਹੁਤ ਸਾਰੇ ਪਰਿਵਾਰਾਂ ਨੂੰ। ਉਹ ਮੈਂ ਕੱਲ੍ਹ ਦਾ ਟਾਈਮ ਲਿਆ ਆ ਸਿਵਲ ਸਪਲਾਈ ਵਾਲਿਆਂ ਤੋਂ।
ਜੀ।
ਤੇ ਉੱਥੇ ਕੱਲ੍ਹ ਜਾ ਕੇ ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਇੱਕ ਆਯੁਸ਼ਮਾਨ ਕਾਰਡ ਬਣਦੇ ਆ।
ਜੀ।
ਉਹਦੀ ਅਸੀਂ ਕਰਾ ਰਹੇ ਹਾਂ ਇੱਥੇ ਮੀਟਿੰਗ, ਮੇਰੇ ਖਿਆਲ ਐਂਡ ਆਫ ਮੰਥ ਪਹਿਲਾਂ ਕਰਾ, ਮਹਾਰਾਜ ਦੇ ਪੁਰਬ ਤੋਂ ਬਾਅਦ ਅਸੀਂ ਉਹ ਕਰਾ ਦੇਣੀ ਆ।
ਜੀ।
ਤੇ ਉਹ ਮੇਰੀ ਗੱਲ ਦੋ ਤਿੰਨ ਵਾਰ ਹੋ ਚੁੱਕੀ ਆ। ਸਾਡੇ ਕੋਲ ਟਾਈਮ ਆ, ਗੁਰਪੁਰਬ ਤੋਂ ਬਾਅਦ ਕਰਨਾ ਚਾਹੁੰਦੇ ਅਸੀਂ। ਤੇ ਹੋਰ ਜਿਹੜਾ ਵੀ ਕੋਈ ਕੰਮ ਬਾਕੀ ਮੇਰਾ ਪਿੰਡ ਜਿੱਦਾਂ ਜਿੱਦਾਂ ਮੈਨੂੰ ਦੱਸੀ ਜਾਊਗਾ, ਮੇਰੀ ਪੰਚਾਇਤ ਨਾਲ ਹੈ ਮੇਰੇ, ਦੱਸੀ ਜਾਊਗੀ, ਆਪਾਂ ਕੋਸ਼ਿਸ਼ ਕਰੀ ਜਾਵਾਂਗੇ।
ਜੀ, ਬਿਲਕੁਲ।
ਤੇ ਦੋ ਤਿੰਨ ਗ੍ਰਾਂਟਾਂ ਆ ਗਈਆਂ ਆ, ਦੋ ਤਾਂ ਆ ਗਈਆਂ, ਤੀਜੀ ਆਉਣ ਦੀ ਵੇ, ਉਹ ਵੀ ਆ ਜਾਏਗੀ।